ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਖਬਰ। ਉੱਤਰੀ ਭਾਰਤ ਵਿੱਚ ਮੀਂਹ ਨੇ ਤਬਾਹੀ ਮਚਾ ਦਿੱਤੀ ਹੈ। ਜੰਮੂ ਕਸ਼ਮੀਰ, ਉੱਤਰਾਖੰਡ, ਹਿਮਾਚਲ ਪ੍ਰਦੇਸ਼, Delhi NCR ਤੇ ਪੰਜਾਬ, ਹਰ ਜਗ੍ਹਾ ਹਾਲਾਤ ਗੰਭੀਰ ਬਣੇ ਹੋਏ ਨੇ। ਲੋਕ ਪੁੱਛ ਰਹੇ ਨੇ ਕਿ ਇਹ ਕੁਦਰਤ ਦਾ ਕਹਿਰ ਹੈ ਜਾਂ ਫਿਰ ਇਨਸਾਨੀ ਗਲਤੀ ਦਾ ਖਮਿਆਜ਼ਾ ਭੁਗਤਿਆ ਜਾ ਰਿਹਾ ਹੈ? ਮੌਜੂਦਾ ਹਾਲਾਤ ਕੀ ਨੇ? ਜੰਮੂ ਕਸ਼ਮੀਰ ਕਈ ਦਰਿਆ ਓਵਰਫਲੋ ਕਰ ਰਹੇ ਨੇ। ਕੁਝ ਇਲਾਕਿਆਂ 'ਚ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਸ਼ਿਫਟ ਕੀਤਾ ਜਾ ਰਿਹਾ ਹੈ। ਉੱਤਰਾਖੰਡ ਭੂਸਖਲਨ ਦੇ ਨਾਲ ਕਈ ਸੜਕਾਂ ਬੰਦ ਹੋ ਚੁੱਕੀਆਂ ਨੇ। ਯਾਤਰੀ ਤੇ ਸਥਾਨਕ ਲੋਕ ਹਾਲੇ ਵੀ ਫਸੇ ਹੋਏ ਨੇ। ਹਿਮਾਚਲ ਪ੍ਰਦੇਸ਼ ਵਿੱਚ ਪਹਾੜੀ ਇਲਾਕਿਆਂ 'ਚ ਘਰ ਤੇ ਪੁਲ ਤਬਾਹ ਹੋ ਗਏ ਨੇ। Delhi NCR 'ਚ ਬੇਮਿਸਾਲ ਬਰਸਾਤ ਹੋਈ ਹੈ ਤੇ ਸੜਕਾਂ ਪਾਣੀ ਨਾਲ ਭਰ ਗਈਆਂ ਨੇ। ਪੰਜਾਬ ਸਤਲੁਜ ਤੇ ਬਿਆਸ ਦਰਿਆਵਾਂ ਦੇ ਲੈਵਲ ਤੇਜ਼ੀ ਨਾਲ ਵਧੇ ਹੋਏ ਨੇ। ਕੁਝ ਬੰਨਾਂ ਤੇ ਪਾੜ ਪੈਣ ਦਾ ਵੀ ਖਤਰਾ ਬਣਿਆ ਹੋਇਆ ਹੈ। ਮਾਹਰ ਕਹਿੰਦੇ ਨੇ ਕਿ ਕੁਦਰਤੀ ਮੌਸਮੀ ਤਬਦੀਲੀਆਂ ਹੁੰਦੀਆਂ ਰਹਿੰਦੀਆਂ ਨੇ, ਪਰ ਇਨਸਾਨੀ ਗਤੀਵਿਧੀਆਂ ਨੇ ਹਾਲਾਤ ਹੋਰ ਵਿਗਾੜ ਦਿੱਤੇ ਨੇ। ਜੇ ਸ਼ਹਿਰਾਂ ਦੀ ਪਲਾਨਿੰਗ ਸਹੀ ਹੁੰਦੀ, ਡਰੇਨੇਜ ਸਿਸਟਮ ਮਜ਼ਬੂਤ ਹੁੰਦਾ, ਪਹਾੜੀ ਇਲਾਕਿਆਂ 'ਚ ਬੇਵਜ੍ਹਾ ਕਟਾਈ ਨਾ ਕੀਤੀ ਹੁੰਦੀ ਤਾਂ ਨੁਕਸਾਨ ਘੱਟ ਹੋ ਸਕਦਾ ਸੀ। ਦੋਸਤੋ, ਭਾਰੀ ਬਰਸਾਤ ਨੇ ਸਾਨੂੰ ਯਾਦ ਕਰਵਾ ਦਿੱਤਾ ਹੈ ਕਿ ਕੁਦਰਤ ਦੇ ਨਾਲ ਖਿਲਵਾੜ ਕਰਨ ਦੀ ਕੀਮਤ ਬਹੁਤ ਵੱਡੀ ਚੁਕਾਉਣੀ ਪੈਂਦੀ ਹੈ।